ਮੇਰਾ ਨਾਜੀ ਸਿੰਘ ਸੂਰੇ ਬੈਠੇ ਆ ਚਾਹ ਪੀ ਰਹੇ ਆ ਤੇ ਵਾਈਫ ਚਾ ਲੈ ਗਿਆ ਉਪਰੋਂ ਤੇ ਗੱਲਾਂ ਕਰਦੇ ਆ ਤੇ ਵੀ ਬਾਹਰ ਬੈਠਾ ਫੋਨ ਆਇਆ ਜਦ ਅਸੀਂ ਕਹਿੰਦੇ ਫੋਨ ਆਇਆ ਇਹ ਬਾਹਰੋਂ ਉਹਦਾ ਜਿਹੜੇ ਪਾਪਾ ਨੰਬਰ ਮੰਗਦੇ ਮੈਂ ਨੰਬਰ ਦਿੱਤਾ ਅਜੇ ਭਾਈ ਇੰਨੀ ਗੱਲ ਕਰ ਰਹੇ ਆ ਤੇ ਬਾਹਰੋਂ ਕੋ ਮੋਟਰਸਾਈਕਲ ਆਇਆ ਮੈਂ ਵੇਖਿਆ ਪਹਿਲਾਂ ਮੋਟਰ ਤੇ ਮੈਂ خیال ਨਹੀਂ ਕਿਤੇ ਆਮ ਲੋਕੀ ਨਾਲ ਨਹੀਂ ਸ਼ਰਕਦਾ ਇਹ ਕਿਹੜੀ ਗੱਲ ਆ ਇਥੇ ਮਾੜੇ ਨੇ ਪੈਰ ਲਾਇਆ ਦੋ ਗੋਲੀਆਂ ਮਾਰ ਦੀਆਂ ਬਸ ਕਾਹਨਾਂਗੇ ਸਿਆਛਾ ਡੁੱਟ ਗਿਆ ਸਾਡਾ ਬਚਾਅ ਹੋ ਗਿਆ ਗੋਲੀ ਕੋ ਵੱਜੀ ਨਹੀਂ ਉਹ ਬਨੇ ਸੀ ਉਹ ਬਨੇ ਸੀ ਨੀ ਸਾਰਾ ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈ ਜ ਇਹ ਜਿਹੜਾ ਆਇਆ ਕਿਥੋਂ ਆਇਆ ਬਟਾਲੇ ਵਾਲੇ ਸਾਈਡ ਤੋਂ ਆਇਆ ਤੇ ਕਲਨੌਰ ਵਾਲੋਂ ਗਿਆ ਉਸੇ ਟਾਈਮ ਨਾਲ ਕੋਈ ਨੂੰ ਫੋਨ ਕੀਤਾ ਅਗਰ ਪੁਲਿਸ ਆ ਗਈ ਤਾਂ 10 ਮਿੰਟ ਬਾਅਦ ਨਾ ਕੋਈ ਅਸਲੀ ਗੱਲ ਹੈ ਕੋਈ ਫਰੋਤੀ ਨਹੀਂ ਕੋਈ ਗੱਲ ਨਹੀਂ ਹੋਈ ਤਾਂ ਉਹਦੇ ਚਾਂਸ ਹੀ ਕੋਈ ਨਹੀਂ ਹੈਗਾ ਇਹ ਕੋਈ ਬਫਾ ਦਿਮਾਗ ਕਰਦੇ ਹਾਂ ਜੀ ਪ੍ਰਸ਼ਾਸਨ ਮਾਨਤਾ ਦੇ ਵਿੱਚ ਇਹੋ ਜਿਹਾ ਲੋਕਾਂ ਦਾ ਯਾਰ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ ਵੇਖੋ ਸਾਡੀ ਜਿਹੜੀ ਸ਼ੋਅ ਪਰਦੀਏ ਭਾਈ ਰਾਤ ਦੇ 12 ਵਜੇ ਆ ਕੇ ਫੋਨ ਕਰੇ ਦੂਆ ਕਰਾਇਆ ਉਸ ਲੋਕ ਨੂੰ ਉੱਠ ਕੇ ਦਵਾਈ ਦੇ ਦਿੱਤੀ 12 ਵਜੇ ਤੋਂ 2 1 1 10 ਵਜੇ ਤੱਕ ਰਹਿ ਕੇ ਸਾਨੂੰ ਖੁੱਲੀ ਹੁੰਦੀ ਹੈ ਕੋਈ ਨਾ ਨਹੀਂ ਕੀਤੀ ਕਿ ਮਤਲਬ ਕੋਈ ਨਹੀਂ ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ ਕੋਈ ਲੈਣ ਦੇ ਨਹੀਂ ਕੋਈ ਨਹੀਂ ਕੋਈ ਦੁਸ਼ਮਣ ਹੈ ਨਹੀਂ ਕਿ ਕੇ ਨੰਬਰ ਬਹੁਤ ਵਧੀਆ ਲੋਕਾਂ ਬੜਾ ਪ੍ਰੇਮ ਪਿਆਰ ਹੈ ਉਹ ਜੀ ਤੁਹਾਡੇ ਕੇ ਨਾ ਲੈਣ ਤੇ ਕੋਈ ਨਹੀਂ ਰਿਹਾ ਹੋ ਦੀ ਜਦੋਂ ਸੁਚਾਰੀ ਤੇ ਬੇਟੇ ਨੂੰ ਕੋਈ ਕਾਲ ਆਈ ਹਾਂਜੀ ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ 1:30 ਵਜੇ ਬੇਟਾ ਮੇਰਾ ਕੈਨੇਡਾ ਉਹਦੇ ਕੋਈ ਨੰਬਰ ਮੰਗਿਆ ਉਹਨੇ ਆਪਣੇ ਪਾਪਾ ਨੰਬਰ ਦੇ ਕੇ ਦੱਸੋ ਕੀ ਗੱਲ ਆ ਉਹ ਵਿਚਾਰਾ ਸੁਤਾ ਹੀ ਸੁਤੇ ਨੇ ਬੜਾ ਮोटा ਫੋਨ ਸੁਣ ਰਿਹਾ ਕਿ ਤੇ ਤੇ ਦੋਖ ਤੇ ਹੋ ਗਿਆ ਮੈਂ ਬਾਹਰ ਡੇਡਾ ਤੇ ਆਪਣੇ ਪਾਪਾ ਨਾਲ ਬਰਦੇ ਗੈਨ ਇਹ ਗੱਲ ਆ ਕਿ ਨੇ ਜੀ ਸੁਖ ਘਾੜਪੁਰੇ ਬੰਦੇ ਬੋਲਦੇ ਇਹਨਾਂ ਕਹਿੰਦੇ ਕਿ ਨਾ ਫੋਨ ਕੱਟਦਾ ਬਸ ਸੁਣ ਕੇ ਗੱਲ ਹੀ ਕੋਈ ਨਹੀਂ ਇਹ ਜੋ ਸਵੇਰੇ ਗੱਲ ਹੁੰਦੀ ਆ ਜਦੋਂ ਕੰਮ ਵਾਸੇ ਬੇਟੇ ਫੋਨ ਹੁੰਦੇ ਆ ਵੀਰੇ ਦੱਸਦੇ ਆ ਪਾਪਾ ਨਾਲ ਕੀ ਗੱਲ ਹੋਈ ਕੋਈ ਗੱਲ ਪੂਰੀ ਨਹੀਂ ਹੋਈ ਤੇ ਵਿਚਨੇ ਗੋਲੀ ਲੱਗੀ ਕਿਨੇ ਪੈ ਦੋ ਫਰ ਕੀਤੇ ਦੇਖਿਆ ਕਿ ਤੇ ਆਈਓ ਨੇ ਉਹਨਾਂ ਨੇ ਮੋਢੇ ਤੇ ਗੋਲੀ ਲੱਗੀ ਆ ਔਰ ਦਾਲਾਂ ਦੇ ਪਿੰਡ ਤੋਂ ਨੇ ਸਾਡੇ ਕਰੀਬੀ ਨੇ ਕੋ ਪਰਿਵਾਰ ਚੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕਿ ਗੋਲੀ ਚਲਾ ਕੇ ਗਏ ਨੇ ਕੋਈ ਜਨਕ ਪਤਾ ਚੱਲੇਗਾ ਕੋਈ ਆਪਸ ਵਿੱਚ ਪਿੰਡ ਦੇ ਕੋਈ ਗਲਬਾ ਸੀਗੀ ਅੱਗੇ ਜੋ ਵੀ ਸੋਤਨਾ ਤੋਂ ਹਿਸਾਬ ਤੋਂ ਪਤਾ ਚੱਲੇਗਾ ਜੋ ਪ੍ਰਸ਼ਾਸਨ ਨੂੰ ਕਹ ਦਿੱਤਾ ਗਿਆ ਹੈ ਮਾਜਮਗਾਮਲੇ ਸਾਹਿਬ ਜੀ ਦੇ ਧਿਆਨ ਚ ਲਿਆ ਦਿੱਤਾ ਗਿਆ ਹੈ ਤਾਂ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਾਕਾ ਦੇ ਪਿੱਛੇ ਆਪ ਰੱਖਾਂਗੇ ਹਾਲਾਤ ਹਾਲੇ ਹੋਸ਼ੇ ਨੇ ਗੱਲਬਾਤ ਕਰ ਰਹੇ ਲੇਕਿਨ ਮੋਡਾ ਸਾਰਾ ਇੰਜਰਡ ਹੈ ਮੋਡਾ ਕਾਫੀ ਜ਼ਿਆਦਾ ਇੰਜਰਡ ਹੋਇਆ ਪਿਆ ਉਹ ਆਪਾਂ ਦੇਖਦੇ ਆ ਰੈਫਰ ਕਰਤਾ ਕੋ ਨਾਨਕ ਹਸਪੀਟਲ ਚ ਤੇ ਸਿਰ ਤੇ ਲੱਗੀ ਹੈ ਸਿਰ ਤੋਂ ਇਲਾਕੇ ਗਈ ਹੈ ਸੋ ਆਪਾਂ ਦੇਖਦੇ ਜੋ ਵੀ ਚੇਤ੍ਰਸ਼ੇਤੀ ਰੈਮੇਡੀ ਦੇ ਸਕੀ ਮੈਂ ਨਾਲ ਹੀ ਜਾ ਰਿਹਾ ਜਾ ਕੇ ਮੈਂ ਦੇਖਦਾ ਮਾਇਸਾ ਸਿਰਸਤ ਤੱਕ ਪਹੁੰਚੀ ਹੋਈ ਕਿਹਣਾ ਚਾਹੁੰਦੇ ਕਿ ਇਸ ਨੂੰ ਕਿਹੜਾ ਕੁਛ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਂਡ ਲਾਰਡਰ ਦੇ ਹਾਲਾਤ ਦਾ ਬੇੜਾ ਘਰਕ ਹੋ ਗਿਆ 11 ਵਜੇ ਉਹ ਡਾੜੇ ਬਾਂਗਰ ਕੈਮਿਸਟ ਦੁਕਾਨ ਤੇ ਗੋਲੀਆਂ ਮਾਰੀਆਂ ਉਹਦੇ ਅੱਧੇ ਘੰਟੇ ਪਿੱਛੋਂ ਇਸ ਕੈਮਿਸਟ ਨੂੰ ਆਣ ਕੇ ਦਾਲਮ ਵੱਡੇ ਗੋਲੀਆਂ ਮਾਰੀਆਂ ਮੈਨੂੰ ਪਤਾ ਵੀ ਉਹ ਟੀਮ ਹੈ ਜੋ ਉਹ ਟੀਮ ਹੈ ਪਰ ਦਿਨ ਦਿਹਾੜੇ ਕੋਈ ਡਰ ਪਾਉ ਨਹੀਂ ਮੋਟਰਸਾਈਕਲ ਤੇ ਆਏ ਨੇ ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ ਇਹ ਗੱਲ ਵੱਖਰੀ ਹੈ ਮੈਂ ਰੱਬ ਨੇ ਮੇਰ ਕਰਤੀ ਹੈ ਬਚ ਗਿਆ ਵਿਚਾਰਾ ਸਾਡਾ ਜੋਗਾ ਇੱਕ ਬਾਜੋਜੀ ਸਿਰ ਦੀ ਗੋਲੀ ਜਿਹੜੀ ਆ ਉਹਦਾ ਬਚਾਅ ਹੋ ਗਿਆ ਉਹ ਇਹਦੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਮਾਨ ਸਾਹਿਬ ਜਾਗੋ ਪੰਜਾਬ ਤੁਹਾਡੇ ਹਵਾਲੇ ਦਿੱਤਾ ਇਹਦਾ ਧਿਆਨ ਕਰੋ ਕੇਜਰੀਗਲ ਦੇ ਆਲੇ ਦੁਆਲੇ ਫਿਰ ਕੇ ਨਾ ਸਮਾਂ ਕੱਢੋ ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੇ ਪੱਗ ਬਚਾ ਕੇ ਰੱਖੋ ਸਾਹਿਬ ਰੱਬ ਨੇ ਬਚਾ ਦਿੱਤਾ ਵਾ ਗੋਲੀਆਂ ਮੋੜ ਦੀ ਦੋ ਵਚੀਆਂ ਨੇ ਸਿਰ ਵਾਲੀ ਗੋਲੀ ਦਾ ਬਚਾਓ ਹੋ ਗਿਆ ਵਾ ਹਾਂਜੀ ਪੁਲਿਸ ਤੋਂ ਰਗਦਾ ਨਹੀਂ ਕਿ ਪੁਲਿਸ ਨੂੰ ਹੁਣ ਕਹਿੰਦੇ ਸੀ ਚੱਲੇ ਆ ਮੌਕੇ ਤੇ ਗਏ ਗਏ ਉਹਨੇ ਮੌਕੇ ਤੇ ਸਾਨੂੰ ਉਹਦੋਂ ਨਾਲੋਂ ਜ਼ਿਆਦਾ ਇਹਦੀ ਜਾਨ ਦਾ ਖਤਰਾ ਸੀ ਪਰ ਉਹ ਰੱਬ ਨੇ ਮਿਹਰ ਕਰਤੀ ਹੁਣ ਉਹਨੂੰ ਹਮਸ਼ਾਹ ਲੈ ਕੇ ਚੱਲੇ ਆ ਅ ਕਿਸੇ ਬਨਾਮ ਜਿਹੜਾ ਇਨਸੀਡੈਂਟ ਹੋਇਆ ਅ ਮਰੀਜ਼ ਦਾ ਨਾਮ ਦੀ ਜੋਗਾ ਸਿੰਘ ਕਿਹੜੋਂ ਮਰੀਜ਼ ਆ ਇਹਨੇ ਦਾਲਮ ਦਾਲੋ ਪਿੰਡ ਤੋਂ ਕੀ ਗੱਲ ਹੈ ਅ ਮਰੀਜ਼ ਦੇ ਜੀ ਗੋਲੀਆਂ ਲੱਗਨ ਦਾ ਸਾਨੂੰ ਹੈਗਾ ਆਏ ਉਹ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ ਉਹਨਾਂ ਦੇ ਸੱਜੀ ਬਾਹਂ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਫਰੀਜ਼ ਨੂੰ ਕੀ ਹਲਾ ਆਪਣੇ ਵੱਲੋਂ ਅਸੀਂ ਜੋ ਐਮਰਜੈਂਸੀ ਟ੍ਰੀਟਮੈਂਟ ਕਰਿਚ ਨੂੰ